ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਵੱਧਦੇ ਹੋਏ ਪੋਲਿਊਸ਼ਨ ਤੇ ਜਿਹੜੀ ਮਿਲਾਵਟ, ਇਹ ਸਾਰਾ ਕੁਛ ਵਿੱਚ ਜਿਹੜੀ ਮਾਈਨਿੰਗ ਦਾ ਕੰਮ ਹੋ ਰਿਹਾ, ਇਹ ਦੋ ਨੰਬਰ ਦੇ ਧੰਦੇ ਇੰਨੇ ਪ੍ਰਫੁੱਲਤ ਕਿਉਂ ਹੋ ਰਹੇ ਨੇ? ਜਿਹੜੀ ਵੀ ਸਰਕਾਰ ਆਉਂਦੀ ਹੈ, ਇਹ ਚੀਜ਼ਾਂ ਨੂੰ ਰੋਕਣ ਦੀ ਬਜਾਏ ਜਾਂ ਸਟੇਟ ਦੀ ਜਿਹੜੇ ਕਹਿ ਲਓ ਐਸੈਟਸ ਨੇ, ਉਹਨਾਂ ਨੂੰ ਸਟੇਟ ਲਈ ਅਤੇ ਉਹਦੇ ਬੰਦਿਆਂ ਲਈ ਵਰਤਣ ਦੀ ਬਜਾਏ ਇਹ ਦਿੱਲੀ ਕੰਨੀ ਨੂੰ ਫੰਡਸ ਡਿਵਰਟ ਕਰਨ ਲੱਗ ਜਾਂਦੇ ਨੇ। ਜਿਹੜਾ ਸੈਂਟਰ ਤੋਂ ਪੈਸਾ ਆਉਂਦਾ, ਉਹ ਖਾ ਕੇ ਮੁੜ ਪਾਰਟੀਆਂ ਲਈ ਚਲੇ ਜਾਂਦਾ। ਅਤੇ ਦੂਜੀ ਗੱਲ, ਜਿਹਦੇ 'ਚ ਇਹਨਾਂ ਨੂੰ ਕੁਛ ਨਹੀਂ ਆਉਂਦਾ, ਜਿਵੇਂ ਪੋਲਿਊਸ਼ਨ ਹੈ ਅਤੇ ਦਰਿਆਈ ਪੋਲਿਊਸ਼ਨ ਹੋ ਰਹੀ ਹੈ, ਉੱਥੇ ਅਗਲਾ ਰਿਸ਼ਵਤ ਦੇ ਕੇ ਦਰਿਆ ਦੇ ਵਿੱਚ ਗੰਦਾ ਪਾਣੀ ਪਾ ਦਿੰਦਾ। ਫਿਰ ਜਿਹੜੇ ਆਪਣਾ ਕੂੜੇ ਦੇ ਪਹਾੜ ਲੱਗ ਰਹੇ ਨੇ ਹਰੇਕ ਸ਼ਹਿਰ ਦੇ ਬਾਹਰ, ਉਹਨੂੰ ਕਨਵਰਟ ਕਰਕੇ ਉਹਦਾ ਉਹਦੇ ਤੋਂ ਸੀ ਐਨ ਜੀ ਅਤੇ ਬਿਜਲੀ ਬਣ ਸਕਦੀ ਹੈ, ਪਰ ਸਰਕਾਰਾਂ ਉੱਧਰ ਨੂੰ ਧਿਆਨ ਕਿਉਂ ਨਹੀਂ ਦਿੰਦੀਆਂ? ਕਿਉਂਕਿ ਉਹਨਾਂ 'ਚੋਂ ਪੈਸਾ ਖਾਣ ਨੂੰ ਨਹੀਂ ਮਿਲਣਾ। ਜੇ ਕੋਈ ਵੱਡੀ ਫਰਮ ਨੂੰ ਪੈਸੇ ਲੈ ਕੇ ਠੇਕਾ ਤਾਂ ਦੇ ਸਕਦੇ ਨੇ ਜਿਹੜਾ ਉੱਥੋਂ ਗੰਦ ਚੱਕਣ ਦਾ, ਪਰ ਉਹਨੂੰ ਕੂੜੇ ਨੂੰ ਰੀਸਾਈਕਲ ਕਰਕੇ ਪਬਲਿਕ ਦੇ ਫਾਇਦੇ ਲਈ ਯੂਜ਼ ਕਰਨ 'ਚ ਮਿਹਨਤ ਕਰਨੀ ਪਊ। ਜਿੰਨੀਆਂ ਸਰਕਾਰਾਂ ਨੇ ਆਪਦੇ ਢਿੱਡ ਲਈ, ਆਪਦੀ ਜੇਬ ਲਈ ਮਿਹਨਤ ਕਰ ਰਹੀਆਂ ਨੇ, ਨਾ ਕਿ ਤੁਹਾਡੀ ਅਪਲਿਫਟਮੈਂਟ ਲਈ। ਸਰਕਾਰਾਂ ਸੋਚ ਕੇ ਬਣਾਈਏ, ਨਾ ਕਿ ਜਜ਼ਬਾਤੀ ਹੋ ਕੇ ਇੱਕ ਜਣੇ ਨੂੰ ਹਰਾਉਣ ਲਈ ਪਾਰਟੀਆਂ ਦੇ ਅਗੇਂਸਟ ਵੋਟ ਨਾ ਕਰੀਏ, ਪਾਲਿਸੀਜ਼ ਦੇ ਹੱਕ ਵਿੱਚ ਵੋਟ ਕਰੀਏ। ਜਿਹੜਾ ਬੰਦਾ ਚੰਗੀ ਪਾਲਿਸੀ ਬਣਾਉਂਦਾ ਅਤੇ ਇਮਾਨਦਾਰ ਹੈ, ਉਹੀ ਤੁਹਾਨੂੰ ਕਰਜ਼ੇ 'ਚੋਂ ਕੱਢ ਸਕਦਾ। ਅਤੇ ਜਿਹੜਾ ਗੰਦ ਮੰਦ 'ਚ ਜਿਵੇਂ ਦੁੱਧ ਦੀ ਇੰਨੀ ਮਿਲਾਵਟ ਹੋ ਰਹੀ ਹੈ, ਹੋਰ ਚੀਜ਼ਾਂ, ਆਂਕੜੇ ਸਭ ਕੁਛ ਦਿਖਾਉਂਦੇ ਨੇ, ਫਿਰ ਵੀ ਆਪਾਂ ਨਹੀਂ ਇਸ 'ਤੇ ਗੌਰ ਕਰਦੇ, ਕਿਉਂਕਿ ਸਰਕਾਰਾਂ ਕੋਲ ਸਾਰੇ ਅੰਕੜੇ ਨੇ, ਪਰ ਉਹ ਇੱਧਰ ਨੂੰ ਸੁਹਿਰਦ ਨਹੀਂ, ਕਿਉਂਕਿ ਇਹਨਾਂ ਦਾ ਪੈਸਾ ਨਹੀਂ ਬਣ ਰਿਹਾ। ਇਸ ਕਰਕੇ ਆਪਾਂ ਪਹਿਲਾਂ ਸੁਧਰੀਏ, ਸਰਕਾਰਾਂ ਆਪੇ ਸੁਧਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।